ਹਾਂਜੀ, ਇਹਨਾਂ ਸੂਟਾਂ ਦੇ ਉੱਪਰ ਆਪਾਂ ਸੇਲ ਲਗਾ ਦਿੱਤੀ ਆ, ਘੱਟ ਪ੍ਰਾਈਸ ਤੇ ਲੈ ਕੇ ਆਏ ਆ। ਸੋ ਇਹਨਾਂ ਤੋਂ ਤੁਸੀਂ ਤੁਸੀਂ ਜਲਦੀ ਆਰਡਰ ਕਰਨਾ, ਬਹੁਤ ਹੀ ਜਲਦੀ ਇਹਨਾਂ ਚੋਂ ਸੇਲ ਹੋ ਜਾਂਦੇ ਨੇ ਤੇ ਬਹੁਤ ਜ਼ਿਆਦਾ ਇਹਨਾਂ ਸੂਟਾਂ ਨੂੰ ਪਿਆਰ ਮਿਲਿਆ। ਬਹੁਤ ਆਪਾਂ ਵਾਰ-ਵਾਰ ਇਹਨਾਂ ਨੂੰ ਰੀਸਟਾਕ ਕੀਤਾ, ਵਾਰ-ਵਾਰ ਲੈ ਕੇ ਆਏ ਆ। ਤੇ ਇਹ ਖਾਦੀ ਕਾਟਨ ਦੇ ਵਿੱਚ, ਸੌਰੀ, ਖਾਦੀ ਸਿਲਕ ਦੇ ਵਿੱਚ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ ਇੱਕ ਅੱਸੀ ਵੱਡੇ ਪਨੇ 'ਚ। ਬਾਟਮ ਇਸ ਦੇ ਨਾਲ ਢਾਈ ਮੀਟਰ ਰਹੇਗੀ ਨਾਰਮਲ ਪਨੇ ਦੇ ਵਿੱਚ ਤੇ ਵੱਡੇ ਪਨੇ 'ਚ ਇੱਕ ਅੱਸੀ ਦੀ ਰਹੇਗੀ। ਖਾਦੀ ਸਿਲਕ ਦੇ ਵਿੱਚ ਹੀ ਬਾਟਮ ਆ, ਵਿਦਆਊਟ ਦੁਪੱਟਾ। ਓਨਲੀ ਤੁਸੀਂ ਪੰਜ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਇਹਨਾਂ ਤੇ ਡਿਸਕਾਊਂਟ ਆ, ਸੋ ਜਲਦੀ ਆਰਡਰ ਕਰਨਾ। ਵਿਦਆਊਟ ਦੁਪੱਟਾ ਰਹੇਗਾ। ਜੋ ਵੀ ਤੁਹਾਨੂੰ ਇਹਨਾਂ ਵਿੱਚੋਂ ਮੈਚਿੰਗ ਸੂਟ ਦੇ ਵਿੱਚੋਂ ਪ੍ਰਿੰਟ ਪਸੰਦ ਆਂਦਾ, ਕਲਰ ਪਸੰਦ ਆਂਦਾ, WhatsApp number ਆਪਣਾ ਦਿੱਤਾ ਹੋਇਆ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਪਸ਼ਮੀਨੇ ਦਾ ਸੂਟ ਰਹੇਗਾ ਪੰਜ ਮੀਟਰ, ਨੈਕ ਤੇ ਵਰਕ ਆ, ਆਰੀ ਵਰਕ ਤੇ ਘੇਰੇ ਤੇ ਆ, ਸ਼ਰਟ ਦੇ ਫਰੰਟ ਤੇ, ਤੇ ਨਾਲ ਇਸ ਦੇ ਸਟਾਲ ਰਹੇਗਾ। ਪੰਜ ਮੀਟਰ ਤੁਹਾਨੂੰ ਸੂਟ ਮਿਲੇਗਾ, ਸਵਾ ਦੋ ਮੀਟਰ ਪਸ਼ਮੀਨਾ ਆਰੀ ਵਰਕ ਦਾ ਸਟਾਲ ਮਿਲੇਗਾ, ਦੋਨੋਂ ਸਾਈਡ ਆਰੀ ਵਰਕ, ਫੋਰ ਸਾਈਡ ਆਰੀ ਵਰਕ ਦਾ ਵਰਕ ਮਿਲੇਗਾ। ਇੱਕ ਹਜ਼ਾਰ ਨੱਬੇ ਚ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਇਹ ਆਪਾਂ ਰੰਗਾਂ ਦੇ ਵਿੱਚ ਸੂਟ ਰੈਡੀ ਕਰਵਾਏ ਨੇ। ਬਹੁਤ ਹੀ ਜ਼ਿਆਦਾ ਇਹਨਾਂ ਸੂਟਾਂ ਦੀ ਡਿਮਾਂਡ ਸੀ, ਸੋ ਆਪਾਂ ਨਿਊ ਕਲਰ ਐਡ ਕਰਤੇ ਨੇ। ਪਸ਼ਮੀਨੇ ਦਾ ਢਾਈ ਮੀਟਰ ਸ਼ਰਟ ਰਹੇਗਾ ਫਰੰਟ ਤੇ। ਡਿਜੀਟਲ ਪ੍ਰਿੰਟ ਸ਼ਰਟ ਦੇ ਵਿੱਚ ਆਪਾਂ ਥ੍ਰੈਡ ਵਰਕ ਕੀਤਾ, ਪੈਨਲ ਵਰਕ ਤੇ ਬਾਟਮ ਢਾਈ ਮੀਟਰ ਪਸ਼ਮੀਨਾ ਦੀ ਪਲੇਨ, ਦੁਪੱਟਾ ਸਟਾਲ ਮਿਲੇਗਾ ਢਾਈ ਮੀਟਰ ਪਸ਼ਮੀਨਾ ਦਾ ਡਿਜੀਟਲ ਪ੍ਰਿੰਟ ਵਾਲਾ। ਅੱਠ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪਸ਼ਮੀਨਾ ਦਾ ਪੰਜ ਮੀਟਰ ਸੂਟ ਰਹੇਗਾ, ਨਾਲ ਤੁਹਾਨੂੰ ਸਟਾਲ ਮਿਲੇਗਾ ਖੁੱਲਾ ਡੁੱਲਾ। ਬਹੁਤ ਸੋਹਣੇ ਰੰਗ ਨੇ, ਲਿਮਟਿਡ ਸਟਾਕ ਦੇ ਵਿੱਚ ਆ, ਸੋ ਜਲਦੀ ਆਰਡਰ ਕਰਨਾ। ਅੱਠ ਸੌ ਤੀਹ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ, ਡਿਜੀਟਲ ਪ੍ਰਿੰਟ ਸ਼ਰਟ ਸੂਟ ਰਹੇਗਾ। ਇਹ ਵੀ ਤੁਹਾਨੂੰ ਢਾਈ ਮੀਟਰ ਪਸ਼ਮੀਨਾ ਦੇ ਵਿੱਚ ਡਿਜੀਟਲ ਪ੍ਰਿੰਟ ਸ਼ਰਟ ਮਿਲੇਗਾ, ਰਾਜਾ ਰਾਣੀ ਵਾਲਾ ਡਿਜ਼ਾਈਨ ਆ ਤੇ ਬਾਟਮ ਪਸ਼ਮੀਨਾ ਦੀ ਰਹੇਗੀ। ਸਵਾ ਦੋ ਮੀਟਰ ਪਸ਼ਮੀਨਾ ਡਿਜੀਟਲ ਪ੍ਰਿੰਟਡ ਸਟਾਲ ਮਿਲੇਗਾ, ਸੱਤ ਸੌ ਤੀਹ ਪ੍ਰਾਈਸ ਰਹੇਗਾ, ਸੋ ਜਲਦੀ ਆਰਡਰ ਕਰਨਾ। ਇਹ ਵੀ ਬਹੁਤ ਸੋਹਣੇ ਸੂਟ ਰੈਡੀ ਹੋਏ ਨੇ, ਲਾਈਟ ਕਲਰਾਂ ਵਿੱਚ ਡਿਮਾਂਡ ਸੀ। ਢਾਈ ਮੀਟਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ, ਢਾਈ ਮੀਟਰ ਪਲੇਨ ਬਾਟਮ, ਸਟਾਲ ਰਹੇਗਾ ਇਸ ਦੇ ਨਾਲ ਸਵਾ ਦੋ ਮੀਟਰ ਪਸ਼ਮੀਨੇ ਦਾ, ਪੰਜ ਸੌ ਪੰਜਾਹ price। Viscose organza shirt, thread work plus hand work, ਢਾਈ ਮੀਟਰ ਅਪਾੜਾ ਸਿਲਕ ਦੀ ਬਾਟਮ, ਸਵਾ ਦੋ ਮੀਟਰ ਔਰਗੈਂਜ਼ਾ ਦੁਪੱਟਾ, ਬਾਰਾਂ ਸੌ ਨੱਬੇ ਪ੍ਰਾਈਸ ਰਹੇਗਾ। ਪਸ਼ਮੀਨਾ ਦੇ ਸੂਟ ਰਹਿਣਗੇ, ਪੰਜ ਸੂਟ ਦੀ ਕੱਟ ਪੰਜ ਮੀਟਰ ਰਹੇਗੀ, ਨਾਲ ਸਟਾਲ ਮਿਲੇਗਾ ਤੁਹਾਨੂੰ ਵਰਕ ਵਾਲਾ ਤੇ ਤੁਸੀਂ ਇੱਕ ਹਜ਼ਾਰ ਨੱਬੇ ਵਿੱਚ ਬਾਈ ਕਰ ਸਕਦੇ ਹੋ, ਆਰੀ ਵਰਕ ਹੋਏ। ਇਹਨਾਂ ਸੂਟਾਂ ਦੇ ਉੱਪਰ ਵੀ ਡਿਸਕਾਊਂਟ ਹੈ ਜੀ। ਇਹ ਪੰਜ ਮੀਟਰ ਤੁਹਾਨੂੰ ਸ਼ਿਮਰ ਦੇ ਵਿੱਚ ਸੂਟ ਰਹੇਗਾ, ਸ਼ਰਟ ਤੇ ਫਰੰਟ ਤੇ ਵਰਕ ਤੇ ਬਾਜ਼ੂ ਤੇ ਵਰਕ ਮਿਲੇਗਾ। ਓਨਲੀ ਪੰਜ ਸੌ ਦੇ ਵਿੱਚ ਤੁਸੀਂ ਇਹ ਵਿਦਆਊਟ ਦੁਪੱਟਾ ਸੂਟ ਬਾਈ ਕਰ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ। ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, ਬਹੁਤ ਬਹੁਤ ਧੰਨਵਾਦ।